ਸੌਦਾ ਫੇਰ ਚੱਲ ਪਿਆ ਇੱਕ ਬਰਬਰੀ ਕ੍ਰਾਸ ਬੱਕਰੀ ਦਾ। ਦੋ ਬੱਚੇ ਆ ਨਾ ਬਾਈ ਇਹਦੇ ਗੁਰਪ੍ਰੀਤ? ਪੱਠ ਤੇ ਬੱਕਰਾ। ਬੋਲ ਯਾਰ।
ਤੂੰ ਬੋਲ ਕਿੰਨੇ ਲੱਗੀ ਦੀ ਦੱਸ।
ਲੱਗਿਆ ਆਂਦਾ।
ਹਾਂ, ਉਹ 10 ਮੰਗੀ ਜਾਂਦਾ, 16।
ਨਹੀਂ ਹੋਣੀ। ਉਹ ਦੇ ਦੇ ਯਾਰ ਬਾਬੇ ਨੂੰ।
ਵਪਾਰ ਕਰਨ ਲੱਗ ਪਿਆ, ਵਾਧਾ ਘਾਟਾ ਤਾਂ ਹੁੰਦਾ ਹੀ ਰਹਿੰਦਾ।
ਹਾਂ, ਠੀਕ ਆ।
ਉਹ ਬਾਬਾ, ਇਹਦਾ ਵਿਆਹ ਹੁਣ ਹੋਇਆ, ਇਹਦਾ ਮੁੰਡਾ ਹੋ ਜਾਊਗਾ।
ਕਿਹੜੀ ਲਈ ਇਹਨਾਂ ਨੇ?
ਆਹਾ ਬੱਕਰੀ ਦਵਾ ਦੀ।
ਇਹਦੇ ਮਗਰ ਬੱਚੇ?
ਦੋ ਬੱਚੇ ਆ ਆਹਾ।
ਪੱਠ ਬੱਕਰਾ।
ਅੱਛਾ, ਆਹ ਲਾਲ।
12.5 ਦੀ ਕਰਤੀ ਜੀ ਲਿਖਾਈ ਆਪੋ ਆਪਣੀ।
ਨਹੀਂ, ਨਹੀਂ, ਨਹੀਂ।
ਹਾਂਜੀ, ਕਿ ਪੂਰੇ 12 ਦੀ ਕੀਤੀ ਆ?
12 ਦੀ ਹੋ ਗਈ।
ਠੀਕ ਆ।
12 ਦੀ ਆ, ਲਿਖਾਈ ਆਪਦੀ ਆਪਦੀ।
ਠੀਕ ਆ ਜੀ। ਕੋਈ ਨਹੀਂ ਬਾਬਾ, ਬਾਬਾ ਜੀ ਸੀਸ ਦੇ ਜਾਓ ਜੇ ਇਹਨਾਂ ਨੂੰ ਇੱਕ, ਇਹਦਾ ਵਿਆਹ ਹੋ ਜੇ, ਨਾਲੇ ਆਪਾਂ ਨਚਾਵਾਂਗੇ ਤੁਹਾਨੂੰ। ਇਹਦਾ ਨਹੀਂ ਅਜੇ ਹੋਇਆ, ਦੂਜੇ ਦਾ ਹੋਇਆ।
ਠੀਕ ਆ।
ਲਿਖਾਈ ਮੈਂ ਕਰਾ ਦਿੰਨੀ ਆ।
ਉਹ ਲਿਖਾਈ ਬਾਬੇ ਕਰਾਉਣਗੇ। ਉਹ ਨਹੀਂ ਗੋਪੀ।
ਤੈਨੂੰ ਸਾਢੇ 11, ਮੈਂ 12 ਨੇ ਆਪ ਹੀ
ਆਹੋ, ਉਹਨਾਂ ਨੇ ਆਪ ਹੀ 12 ਕਹਿਦਾ, ਚੱਲ ਕੋਈ।
ਓ ਯਾਰ ਦੇ ਦੇ ਬਾਬਿਆਂ ਨੂੰ ਯਾਰ, ਐ ਨਾ ਕਰ।
ਜੈ ਜਾ।
ਫਿਰ ਕੁਛ ਨਹੀਂ ਹੁੰਦਾ ਹੁਣ।
ਆਪੇ ਬਾਬਾ ਕਰਾ ਦੂ ਲਿਖਾਈ।
ਚੱਲ ਫਿਰ ਰਹਿਣ ਦੇ ਭਰਾਵਾ, ਛੱਡ ਖਹਿੜਾ ਫਿਰ ਤੂੰ। ਰਹਿਣ ਭਾਵੇਂ ਕੀ 200 ਪਿੱਛੇ।
ਲਿਖਾਈ ਕਰਾਈ।
ਉਹ ਬਾਬੇ ਲਿਖਾਈ ਕਰਾਈ ਜਾਂਦੇ ਯਾਰ।
ਚੱਲ ਲਿਖਾਈ ਮੈਂ ਕਰ
ਕਰਾਤੀ ਆ ਲਿਖਾਈ, ਲੈ ਫੜ।
ਲਿਖਾਈ।
ਹੋ ਗਈ ਲਿਖਾਈ ਵੀ ਮੈਂ।
ਉਹ ਫਿਰ ਐਂ ਕਰੋ।
ਬਸ ਬਸ, ਸਹੀ ਆ।
ਉਹ ਬਸ ਯਾਰ, ਸਹੀ ਆ।
ਓ ਯਾਰ ਹੋਰ ਤੈਨੂੰ 1000 ਪਾ ਦਈਏ ਹੁਣ। ਖੋਲ ਬਾਬਾ ਬੱਕਰੀ।
ਹੋ ਗਈ ਬਸ।
ਚੱਲ ਖੋਲ ਬੱਕਰੀ ਬਾਈ।
ਉਹ ਲਿਖਾਈ ਵੀ ਇਹੀ ਕਰਾ ਦੇ ਬੱਚਾ।
ਉਹ ਤੂੰ ਖੋਲ ਯਾਰ, ਜਦੋਂ ਤੈਨੂੰ ਮੈਂ ਆਖੀ ਜਾਂਦਾ।
ਓ ਯਾਰ ਖੋਲ ਯਾਰ।
ਓਏ ਖਰੀਦੇ ਮੁੱਲ ਜੀ ਦੇਵਾਂਗੇ ਅੱਜ। ਓ ਠੀਕ ਆ ਫਿਰ। ਮਾਰਤੀ ਮਾਰਤੀ। ਓ ਤੂੰ ਪਾਲਾ ਬੱਕਰਾ ਵੱਡਾ ਨਾ ਲੈ ਜੀਂ ਕਿਤੇ।
ਉਹ ਸਹੀ ਹੈ ਯਾਰ।
ਆ ਦੋ ਬੱਚੇ ਆ।
500 ਰੁਪਏ ਦਾ ਮੇਰਾ ਗੁੱਟ ਦਿਖਾ ਦਾ ਤੂੰ।
ਆ ਲੈ ਬਸ ਹੋ ਗਈ।
ਲੈ ਜਾ, ਲੈ ਜਾ ਬਾਬਾ, ਲੈ ਜਾ, ਲੈ ਜਾ, ਲੈ ਜਾ।
ਲਿਖਾਈ ਹੁਣ ਮੈਂ ਕਰਾਈ ਜਾਂਦਾ।
ਬਾਬਾ ਖੁਸ਼ ਆ ਹੁਣ, ਸੌਦਾ ਹੋ ਗਿਆ?
ਹਾਂ, ਹਾਂ, ਹਾਂ।
ਕੋਈ ਸੀਸ ਦੇ ਦਿਓ ਸਾਨੂੰ ਵੀ।
ਭਲਾ ਭਲਾ, ਜਿਉਂਦੇ ਰਹੋ, ਏਦਾਂ ਹੀ ਆਪਣੀਆਂ ਮੰਡੀਆਂ ਲੱਗੀਆਂ ਰਹਿਣ।
ਵਾਹ ਜੀ ਵਾਹ।
ਏਦਾਂ ਖੁਸ਼ ਰਹਿੰਦੇ ਰਹਿਣ।
ਠੀਕ ਹੈ ਜੀ।
ਆਉਂਦੇ ਰਹਿਣ, ਮੋਟੇ ਕੋਲ ਜਾਂਦੇ ਰਹਿਣ।
ਵਾਹ ਜੀ ਵਾਹ।
ਦੇ ਦੋ।
ਬਾਬਾ, ਕੀ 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 ਸੀਸ ਦਿੱਤੀ ਇਹਨੂੰ?
ਆਹੋ।
ਜੇ ਬਾਬਾ ਇਹਦਾ ਵਿਆਹ ਹੋ ਗਿਆ ਫਿਰ ਕਿਵੇਂ ਕਰਾਂਗੇ?
ਇਹ ਤਾਂ ਬੱਕਰੀ ਲਊਂਗੀ ਇਹ ਤੋਂ ਇੱਕ।
ਠੀਕ ਆ।
ਸੰਭਾਲ ਆਪਦੇ ਜਵਾਕ ਜੱਲੇ ਪਹਿਲਾਂ।
ਸਹੀ ਆ, ਬਾਬੇ ਨੂੰ ਬੱਕਰੀ ਦਵਾਵਾਂਗੇ ਜਦੋਂ ਇਹਦਾ ਵਿਆਹ ਹੋ ਗਿਆ। ਬੱਕਰੀ ਦਾ ਸੌਦਾ ਸਿਰੇ ਚੜ੍ਹ ਗਿਆ।
ਉਹ ਦੇ ਯਾਰ, ਕੁਛ ਨਹੀਂ ਹੁੰਦਾ। ਇਹਦੇ ਨਾਲ ਬੱਚੇ ਕਿਹੜੇ ਦੋ? ਲਓ ਵੀ ਆ ਉਰਲੇ ਦੋ ਬੱਚੇ ਇਹਦੇ ਨਾਲ, ਗੁਰਪ੍ਰੀਤ ਦੀ ਬੱਕਰੀ ਆ ਇਹ। 12,000 ਤੇ ਲਿਖਾਈ ਚ ਕਰਤੀ।
12.5 ਆਖਿਆ ਜੀ।
12.5 ਦੀ।
ਪਹਿਲਾਂ 12.5 ਲਾਇਆ, ਹੁਣ 12 ਨਿਕਲਿਆ ਫਿਰ। ਤੂੰ ਤੈਨੂੰ ਆਖਦਾ ਨਹੀਂ ਦੇਣੀ ਇੰਨੇ ਦੀ। ਨਹੀਂ ਹੋਣੀ ਬਾਈ ਯਾਰ, 100 ਨਾਲ, 200, 500 ਨਾਲ ਵੀ ਨਹੀਂ ਹੋਣੀ।
ਯਾਰ ਛੱਡ ਖੜਾ ਯਾਰ।
ਤੇ ਮੈਂ ਜਦੋਂ ਕਹਿ ਮੈਂ 14 ਤੋਂ ਘੱਟ ਨਹੀਂ ਦੇਣੀ ਪੈਸੇ, 14 ਲੈ ਲੈ।
ਕਿੰਨੇ ਦੀ ਕਰਤੀ ਹੁਣ?
12.5 ਦੀ ਕਰਦੇ। ਨਹੀਂ, 14 ਦੀ, ਮੈਂ 14 ਤੋਂ ਘੱਟ।
400 ਮੋੜ ਮੇਰਾ ਯਾਰ।
212 ਦੀ ਕਰਤੀ ਯਾਰ।
200 12,200 ਦੀ ਹੋਈ ਹੈ।
ਲਿਖਾਈ ਤੇਰੀ ਆ?
ਲਿਖਾਈ ਇਹਦੀ ਹੈ।
ਲਿਖਾਈ ਕਰਾ ਤੂੰ ਯਾਰ।
ਲਿਖਾਈ ਤੂੰ
ਕਰਾ ਦੇ ਯਾਰ ਬਾਈ, ਕਿਉਂ ਉਹਦਾ 14 ਦੇ ਵੀ ਨਹੀਂ ਦਿੰਦਾ।
400 ਮੋੜ ਮੇਰਾ।
ਉਹ ਕਰਾ ਦੇ। ਲਓ ਵੀ ਆਹ ਬੱਕਰੀ ਆ।
ਲਿਖਾਈ ਇਹ ਕਰਾ
ਉਹ ਕੋ ਘਟਦਾ ਤੁਹਾਡਾ, ਉਹ ਕਹਿੰਦਾ ਬਾਈ ਕਹਿੰਦਾ ਮੈਨੂੰ।
ਆਹ ਬੱਚੇ ਆ ਪਰਲੇ ਦੋ। ਕੋਈ ਬਰਾਬਰ ਵੀ ਕਰ ਜਾਂਦਾ, ਕੋਈ ਘਟਾ ਵੀ ਜਾਂਦਾ, ਕੋਈ ਨਫਾ ਵੀ ਦੇ ਜਾਂਦਾ। ਹੁਣ ਉਹ ਵੀ ਤੁਹਾਡਾ ਬਰਾਦਰੀ ਦਾ ਬੰਦਾ ਉਹ।
ਚੱਲ ਮੈਂ ਹੈਗਾ ਯਾਰ ਦਾ।
ਨਹੀਂ, ਇੱਥੇ ਵਪਾਰ ਦੇ ਪਿਓ ਪਿਓ ਨਹੀਂ ਚੱਲਦਾ।
ਹਾਂ, ਵਪਾਰ ਤਾਂ ਕੇਰਾਂ ਪਿਓ ਪੁੱਤ ਵੀ ਦੁਸ਼ਮਣ ਹੁੰਦੇ ਆ ਜਦੋਂ ਵਪਾਰ ਕਰਦੇ ਆਪਸਰੀ ਚ।
ਹਾਂ।
ਤੁਸੀਂ ਆਪਦੇ ਹੋਰ ਨਗ ਫੜੋ ਜੇ ਕੱਲ ਨੂੰ ਸੂਰੇ ਵਾਲਿਓ।
ਕਿਵੇਂ?
12.5 ਹੋ ਗਿਆ। ਹਾਂ, 12 ਹੋ ਗਈ।
ਓ ਯਾਰ ਕਮਾਲ ਦੀ ਗੱਲ ਹੋ ਗਈ ਯਾਰ।
ਨਹੀਂ ਹੋਣੀ ਇੰਨੇ।
ਉਹਨੇ ਫੜਾ ਯਾਰ।
ਕੀ ਆ ਯਾਰ।
ਆ ਲੈ ਫੜ।
12.5 ਕੀ ਕੀ?
ਆ ਲੈ ਹੁਣ ਲਿਖਾਈ ਆਪੋ ਆਪ ਦੀ ਲੈ।
ਤੇ ਫੇਰ
ਓ ਯਾਰ ਚੱਲ ਸਾਲਾ ਨਾ ਪਿਓ ਦੀ। ਲੈ ਫੜ, ਇੰਨੀ ਵੀ ਨਹੀਂ ਮੰਨਦਾ ਮੇਰੀ।
12.5 ਦੀ ਹੋ ਗਈ।
ਆ ਲਿਖਾਈ ਆਪੋ ਆਪ ਦੀ।
ਚੱਲ ਠੀਕ ਆ ਬਈ, ਚਲੋ ਧੰਨਵਾਦ ਬਾਈ। ਕਿੱਥੋਂ ਆਏ ਸੀ ਆਪਾਂ? ਕਿਹੜਾ ਪਿੰਡ ਸੀ? ਚੇਤ ਸਿੰਘ ਵਾਲਾ ਪਿੰਡ ਆ ਬਾਈ ਦਾ ਸੀਗਾ। ਲਓ ਵੀ ਆਹ ਬਰਬਰੀ ਬੱਕਰੀ ਦੇ ਮਗਰ ਇੱਕ ਬੱਕਰਾ।
ਮੈਂ ਕਰਾ ਦੂੰ 15 ਨੂੰ, ਮੈਂ ਕਰਾ ਦੂੰ।
15 ਦੇ ਦੀ ਤੈਨੂੰ ਕਿੰਨੇ ਕੁ ਦੇਣੀ? ਸਹੀ ਸਹੀ
ਸਹੀ ਜਮਾ ਲਾਸਟ 14,000 ਦੇ ਦੂੰਗਾ।
ਭਾਅ ਦਾ ਤੈਨੂੰ ਲੱਗ ਗਿਆ ਜੇ ਹੁਣ ਦੇ ਉਹਨੇ ਵੀ ਦੋ ਪੈਸੇ ਕਮਾਉਣੇ।
ਚਲੋ ਨਹੀਂ, ਹਾਂ ਚਲ ਜਾਇਜ਼
ਕੋਈ ਗੱਲ ਹੈ।
12.5, 12.5 ਤੇ ਆਪਦੀ ਆਪਦੀ ਲਿਖਾਈ ਇਹਦੇ ਤੇ ਬਦਲੇ।
ਫੜਾ ਹੁਣ, ਦੇ ਪੈਸੇ ਦੇ।
ਯਾਰ 13 ਦੀ ਫੜ ਯਾਰ।
ਨਹੀਂ ਨਹੀਂ, ਇੰਨਾ ਉਹਨੂੰ ਨਾ ਮਾਰ ਇੰਨੇ ਦੇ।
ਯਾਰ ਐਂ ਫੜਾ ਦੇ ਯਾਰ, ਗਿਣਨੀ ਨਹੀਂ।
ਆਹੋ, ਫੇਰ ਤਾਂ ਫੜ ਲਾ।
ਆਈ ਫੜਾ ਦੇ ਮੈਂ।
ਐਂ ਫੜਾ ਦੇ।
ਫੜ ਲੈ ਯਾਰ।
ਹਾਂ, ਉੱਥੇ ਸਹੀ ਹੋਊ।
ਇਹ 2-200 ਦੇ ਵੀ ਰੱਖਦਾ ਹੈ, ਬਦਮਾਸ਼ ਬਹੁਤ ਆ ਇਹ।
ਇੱਥੇ ਆ ਜਾਂਗੇ ਜੀ।
ਅਸੀਂ ਵੀ ਇੱਥੇ ਆਏ, ਤੂੰ ਛੋਟੇ ਨੋਟਾਂ ਦਾ ਗਿਆ, ਮੈਂ ਛੋਟੇ ਮੂੰਹ ਨੂੰ ਗਿਆ ਸੀਗਾ।
ਉਹ ਐ ਕਰੋ, ਇਹ ਆ ਗੁਸਲੀ ਫੜਾ ਦੇ ਬੱਕਰੀ ਦੀ।
ਇਹਨੂੰ ਬੱਕਰੀ ਮੂਹਰੇ ਰੱਖ ਗਾ, ਉਹਨੂੰ ਚੱਟ ਗਰਮੈਸ਼ ਆਵੇ ਬੱਚਿਆਂ ਨੂੰ ਯਾਰ।
ਹੋਰ
ਨਹੀਂ ਹੋਣੀ।
ਗਿਣ ਲੈ।
ਠੀਕ ਹੈ।
ਭੋਮੇ ਨੂੰ ਫੜਾ, ਭੋਮੇ ਨੂੰ।
ਬਾ ਕੋਈ ਨਹੀਂ।
ਲਾਭ ਹੋਣਾ ਗਣਾ ਯਾਰ।
ਲੈ ਵੀ।
ਕਿੰਨੇ ਆ?
ਵੇਖ ਲਾਂਗੇ ਆਪਾਂ। 1, 2।
ਆਏ ਭੂਮਾ ਲੈ, ਵੀਡੀਓ ਲਾਸਟ ਦੀ ਤੂੰ ਆਪ ਦੀ ਆਪ ਬਣਵਾਉਣੀ ਐ, ਵੇਖਿਆ ਹੈਂ, ਵੀ ਭੂਮਾ ਵੀ ਇਹ ਕੰਮ ਕਰ ਲੈਂਦਾ।
8,
ਹੋਰ ਦੇ ਦੇ ਬੱਚੇ ਦੋ, ਹੋਰ ਦੇ ਦੇ ਦੋ ਬੱਚੇ।
ਤੂੰ ਇੱਕ ਹੀ ਦੇ ਦੇ।
ਕੀ ਦੇ ਦੇ 12 ਦਾ।
12। 12.5।
ਨਹੀਂ ਹੋਣੀ, 14 ਤੋਂ ਘੱਟ ਨਹੀਂ ਹੋਣੀ। ਨਹੀਂ ਹੋਣੀ।
ਨਾ ਹੋ ਨਹੀਂ ਰੁਪਿਆ।
ਖੜ ਜਾ ਯਾਰ ਤੂੰ।
ਨਹੀਂ,
ਉਹ ਕਰੂੰਗਾ ਕੁਛ ਮੈਂ ਤੇਰੇ ਫਾਇਦੇ।
ਮੈਂ ਮੈਂ ਕੁਛ ਨਹੀਂ ਕਰੂੰਗਾ।
ਓ ਉਰੇ ਤਾਂ ਆ ਜਾ।
ਇੰਨੇ ਪੈਸੇ ਦੇਣੇ ਬਸ।
ਮੇਰੀ ਗੱਲ ਸੁਣ ਲੈ।
ਲਿਖਾਈ ਆਪਦੀ ਆਪਦੀ।
5000 ਦਾ ਅੱਜ ਵੇਚ ਲੈ ਬੱਚੇ ਨੂੰ।
ਲਿਖਾਈ ਆਪਦੀ ਆਪਦੀ।
ਉਰੇ ਆ।
5000 ਦਾ ਅੱਜ ਵੇਚ ਲੈ ਬੱਚਾ।
ਮੇਰੀ ਗੱਲ ਸੁਣ। ਪਤਾ ਕੀ ਕਰੂੰਗਾ?
ਉਹ ਵੇਖ ਤੂੰ।
ਨਾ ਨਾ।
ਨਹੀਂ ਹੋਣੀ।
ਨਾ।
14 ਤੋਂ ਘੱਟ ਨਹੀਂ ਹੋਣੀ। ਓਏ ਅਸਾਂ
ਵਧੀਆ ਵੇਖ।
ਨਾ, ਮੈਂ ਕਹਾਂ ਤਾਂ ਬੱਕਰਾ ਕਾ 5000 ਲੈ ਲਈ।
ਬੱਕਰਾ ਹੀ 5000 ਦਾ ਕਹਿੰਦਾ। ਹਾਂ।
ਲੈ ਲਓ 5000 ਤੁਸੀਂ।
ਯਾਰ ਮੈਂ ਤਾਂ ਇਹ ਕੰਮ ਹੀ ਨਹੀਂ ਕਰਦਾਗਾ।
ਲੈ ਲਓ।
ਚੱਲ 14 ਦਾ ਤੂੰ ਲੈ ਦੇ, 5 ਦਾ ਮੈਂ ਲੈ ਲੂੰਗਾ।
ਕੱਢ ਨੋਟ ਇੱਕ।
ਆਹੋ।
ਕੱਢ ਨੋਟ ਇੱਕ ਹੋਰ।
ਨਹੀਂ ਯਾਰ, ਹੁਣ ਨਹੀਂ ਦੇਣਾ। ਮਰਜ਼ੀ ਦੇ ਦੇ, ਮਰਜ਼ੀ ਦੇ ਦੇ।
ਯਾਰ ਕਿਉਂ ਐ ਕਰਦਾ ਯਾਰ?
ਮਰਜ਼ੀ ਨੂੰ ਦੇ ਦੇਣਾ ਰਹਿ।
ਕਾਹਦੋਂ ਐ ਕਰਦਾ?
ਤੂੰ ਨਿਕਲ ਜਾ ਕਰੇ ਪੈਸੇ।
ਕਾਲੀ ਗਲਾਸ ਜਾਵਾਂ 500 ਪਾ।
ਪੂਰਾ ਫੜਾ।
ਮੈਂ ਨਹੀਂ ਦਿੰਦਾ, ਨਹੀਂ ਦੇਣਾ ਮੈਂ।
ਬਸ ਹੁਣ।
ਪੂਰਾ ਫੜਾ।
ਮੈਂ ਲੈਣੇ, ਮੈਂ ਲੈਣੇ।
ਉਹਨੇ ਨਹੀਂ ਪਾਉਂਦਾ, ਨਹੀਂ ਪਾਉਂਦਾ ਯਾਰ।
ਓਏ ਹੋਰ ਘੱਟ ਪਾਊਗਾ, ਬਾਹਲੇ ਨਹੀਂ ਪਾਉਂਦਾ। ਉਰੇ ਆ।
ਨਹੀਂ ਜਾਂਦਾ।
ਨਾ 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 ਨਾ।
ਯਾਰ ਸਿਆਣਾ ਬਣਾ ਬੰਦਾ ਹੈ, ਕਮਲਾ ਕੋਈ।
ਇਹ ਭਰਾਵਾ ਇਹ
ਨਹੀਂ ਕਰਦਾ।
ਅੱਗੇ ਕਿੰਨਾ ਕੁ ਧੱਕਾ ਕਰਾਤਾ।
ਨਾ, ਇਹ ਖਿਲਾਫ ਹੈ ਯਾਰ।
ਤੁਸੀਂ ਲੈ ਵੱਧ ਹੋ ਤੇਰੇ ਨਾਲ ਉਹ ਮਾਰੂਗਾ ਤੈਨੂੰ।
ਮੈਂ ਲੈਂਦਾ ਹੀ ਨਹੀਂ।
ਉਹ ਨਹੀਂ ਕਰਦਾ, ਨਹੀਂ ਕਰਦਾ।
ਨਹੀਂ ਲੈਂਦਾ, ਨਹੀਂ ਲੈਂਦਾ।
ਉਹ ਕਪਤਾਨ ਨਹੀਂ ਕਰਦਾ।
ਨਹੀਂ, ਹੁਣ 14 ਨਹੀਂ ਮਹਿੰਗੀ ਪਈ ਇਹ।
ਪੂਰਾ ਫੜਾ।
ਉਹ ਤੈਨੂੰ ਨਹੀਂ ਕਰਦਾ ਮੈਂ ਕਿਹਾ।
ਨਾ, ਮੈਂ ਹੁਣ ਨਹੀਂ
ਕਿਉਂ ਨਾ?
100 ਬੱਚਾ ਵੀ ਬਾਈ ਤੇਰਾ।
ਉਹ ਤੇਰਾ ਫਾਇਦਾ ਹੀ ਕਰੂਗਾ।
ਜੇ ਤੂੰ ਲੱਗ
ਮੈਂ ਕਹਿਤਾ ਜਿਹੜੀ ਕਹਿ ਦੀ।
ਪੈਸੇ ਦਾ ਫੜਾ ਯਾਰ।
ਫੇਰ ਤਾਂ ਆਖੀ ਆਪਾਂ।
ਜਿੰਨੇ ਫੜਾਉਣਾ ਉਹਨੇ ਤਾਂ ਫੜਾ।
ਲੈ ਫੜਾਏ।
ਆਦੇ ਕੋਲ ਪਾਊ।
ਹਜ਼ਾਰ ਦਾ ਉਹਨਾਂ ਰਹਿ ਗਿਆ ਯਾਰ। ਉਹਨੇ ਕਰਦੇ ਪੂਰੇ ਵੀ ਨਹੀਂ ਹੁੰਦੇ।
ਹੁਣ 12.5 ਦੀ।
ਬਣਾਉਣੇ ਬਣਾਉਣੇ।
ਗਿੱਲੇ ਦੀ ਦੁਬਾਰਾ।
ਇਹ ਥੋੜਾ ਕਰ ਜਾਂਦਾ ਹੁੰਦਾ ਹੱਥ ਫੇਰੀ ਤੇ ਗਿਣ ਲਈ ਚੰਗੀ ਤਰ੍ਹਾਂ।
ਇਹਦੇ ਹਿਸਾਬ ਦੇ ਘਟ ਜਾਂਦੇ।
ਉਹ ਭੈਣ 7000 ਦਾ।
24,000 ਦਾ।
ਹੈ?
24,000 ਦਾ।
ਨਹੀਂ, 10,000 ਰੁਪਏ ਚ ਨਿਬੜਿਆ।
ਨਿਬੜ ਗਿਆ ਸੀ ਆਹੋ, ਫਿਰ ਅਸੀਂ ਇਕੱਠੇ ਕਰਕੇ ਇਹਨੂੰ ਦੇ ਤੇ।
ਹਾਂ, ਮੇਰਾ ਵੀ 500 ਸਟਾਰਟ ਤਾਂ ਮੈਂ ਕੀਤਾ ਹੀ ਕੰਮ।
ਘੁੰਮੇ।
ਲਓ ਵੀ ਇੱਕ ਸੌਦਾ ਹੋ ਗਿਆ ਪੱਠ ਦਾ, ਕਪਤਾਨ ਨਾ ਹੋਇਆ।
ਹਾਂ ਹਾਂ, ਮੇਰੇ ਨਾਲ।
ਠੀਕ ਹੈ ਜੀ, ਪੱਠ ਤੁਹਾਨੂੰ ਬਾਅਦ ਚ ਵਿਖਾਵਾਂਗੇ। ਕਿੰਨੇ ਦਾ ਹੋ ਗਿਆ?
ਨਾ ਵੀਡੀਓ ਪਤਾ ਕਿੰਨੇ ਦਾ ਹੁੰਦਾ ਹੋਣੀ? 6, 7, 8, ਲੈ ਲਿਖਾਈ ਮੇਰੇ ਉੱਤੇ ਪਾਈ ਦੇ।
ਪੱਠ ਤੇਰੀ ਆ ਤੇ ਇਹਦੀ ਆ।
ਆ ਪੱਠ ਆ, ਕੰਨ ਕੁੰਨ ਦੀ ਚੰਗੀ ਆ।
ਤਾਂ ਹੀ ਲੈ ਲਈ।
ਤੇ ਇਹ ਵੱਢਣ ਵਾਲਿਆਂ ਨੂੰ ਨਾ ਦੇ ਦੀ, ਵੱਢਣ ਵਾਲਿਆਂ ਨੂੰ ਨਾ ਦੇ ਦੀ ਇਹ।
ਪਿਛਲੇ ਲੱਤਾਂ ਖੋਲਣ।
ਕਪਤਾਨ, ਵਢਾ ਨਾ ਦੇਈਂ ਇਹਨੂੰ।
ਨਾ ਨਾ।
ਹਾਂ, ਕਿਤੇ ਮਰਵਾ ਦੇ ਜਾਵਾਂ ਹੀ। ਵੇਚਣ ਵਾਲੇ ਕਾਲੇ ਨੂੰ ਵੇਚਾਂਗੇ, ਗੁਰੂ ਕੋਠੇ ਵਾਲੇ ਨੂੰ।
ਆਹੋ।
12,000 ਦੀ। ਠੀਕ ਆ।
ਮੈਂ ਤੈਨੂੰ ਆਖਿਆ
ਪਾਰ ਆ ਯਾਰ, ਲੜਨ ਨਹੀਂ ਪੈਂਦਾ ਹੁਣ ਪੱਠ ਦਾ ਉਹਦੇ ਕੋਲੇ ਜਾ ਰਹੀ।
ਲਾਲਚ ਤੁਹਾਡਾ ਜ਼ਿਆਦਾ ਨਹੀਂ ਵੱਧ ਗਿਆ?
ਦੇਖ ਲੈ ਭਰਾਵਾ।
ਲਓ ਵੀ ਕਪਤਾਨ ਨੇ ਪੱਠ ਲੱਦ ਲਈ ਆ ਤੇ ਸੌਦਾ ਹੁਣ ਸਿਰੇ ਚੜਿਆ ਪੂਰੇ 8.5 ਦਾ।
ਲਿਖਾਈ ਮੈਂ ਕਰਾਉਂਗਾ, ਦੇ ਦੇ ਹੁਣ 100 ਰੁਪਏ ਕਰੇ ਛੋਟ ਕਰਨਾ ਹੈ।
ਲਿਖਾਈਏ ਕਰਾ ਲਈ।
ਚੱਲ ਜਾਣ ਦਿਓ। ਆਹ ਪੱਠ ਆ ਵੀ ਲੱਦੀ ਪਈ ਆ ਵਿੱਚ ਤੇ ਕਪਤਾਨ ਨੂੰ ਦਵਾਤੀ।
ਯਾਰ ਡੰਗਰ ਵਿਕੇ।